ਚ ਨਸ਼ੇ ਨਾਲ ਹੋਈ ਮੌਤ ਮਾਮਲੇ 'ਚ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ। ਮ੍ਰਿਤਕ ਦੇ ਘਰ ਦੁੱਖ ਵੰਡਾਉਣ ਪਹੁੰਚੇ ਹੋਏ ਨੇ ਆਮ ਆਦਮੀ ਪਾਰਟੀ ਵਿਧਾਇਕ ਸ਼ੈਰੀ ਕਲਸੀ। ਐਮਐਲਏ ਕਲਸੀ ਨੇ ਪਰਿਵਾਰ ਨੂੰ ਇਨਸਾਫ ਦਾ ਭਰੋਸਾ ਦਿਵਾਇਆ ਹੈ। ਪੁਲਿਸ ਨੇ ਚਾਰ ਲੋਕਾਂ ਦੇ ਖਿਲਾਫ ਇਸ ਬਾਬਤ ਮਾਮਲਾ ਵੀ ਦਰਜ ਕੀਤਾ ਹੈ। ਪੁਲਿਸ ਨੇ ਇੱਕ ਮਹਿਲਾ ਤਸਕਰ ਨੂੰ ਵੀ ਗ੍ਰਿਫਤਾਰ ਕੀਤਾ ਹੈ। ਓਵਰਡੋਜ਼ ਨਾਲ ਰੋਹਿਤ ਨਾਂ ਦੇ ਨੌਜਵਾਨ ਦੀ ਮੌਤ ਹੋਈ ਸੀ। batala ਦੇ ਮਾਨ ਨਗਰ ਦਾ ਰਹਿਣ ਵਾਲਾ ਸੀ ਨੌਜਵਾਨ। ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ।
ਫਿਕਰ ਨਾ ਕਰ, ਜੇ ਸਾਨੂੰ ਦਰਦ ਹੈ ਤੇ ਆਪਾਂ ਤੇਰੇ ਕੋਲ ਆਏ ਹਾਂ, ਠੀਕ ਹੈ?
ਸ਼ੈਰੀ ਕਲਸੀ ਜੋ ਵਿਧਾਇਕ ਨੇ, ਤਸਵੀਰਾਂ 'ਚ ਨਜ਼ਰ ਆ ਰਹੇ ਨੇ, ਉਹ ਪੀੜਤ ਪਰਿਵਾਰ ਦੇ ਘਰ ਉੱਥੇ ਪਹੁੰਚੇ ਤੇ ਪਰਿਵਾਰ ਦੇ ਨਾਲ ਉਹਨਾਂ ਦੇ ਵੱਲੋਂ ਦੁੱਖ ਵੰਡਾਇਆ ਗਿਆ।
ਬਸ ਤਗੜੇ ਹੋ ਕੇ, ਇਹੋ ਬੇਨਤੀ ਹੈ ਸਾਡੀ, ਤਗੜੇ ਹੋ।
ਤੇ ਨਿਊਜ਼ ਅਠਾਰਾਂ ਦੀ ਖਬਰ ਤੋਂ ਬਾਅਦ ਐਕਸ਼ਨ 'ਚ ਪੰਜਾਬ ਸਰਕਾਰ। batala 'ਚ ਨਸ਼ੇ ਨਾਲ ਹੋਈ ਮੌਤ ਮਾਮਲੇ 'ਚ ਸਾਨੂੰ ਐਕਸ਼ਨ ਵੇਖਣ ਨੂੰ ਮਿਲਿਆ। ਮ੍ਰਿਤਕ ਨੌਜਵਾਨ ਦੀ ਤਸਵੀਰ ਵੀ ਤੁਸੀਂ ਵੇਖ ਪਾ ਰਹੇ ਹੋ। ਚਾਰ ਭੈਣਾਂ ਦਾ ਇਕਲੌਤਾ ਭਰਾ ਸੀ। ਮ੍ਰਿਤਕ ਦੇ ਘਰ ਦੁੱਖ ਵੰਡਾਉਣ ਪਹੁੰਚੇ ਨੇ ਆਮ ਆਦਮੀ ਪਾਰਟੀ ਵਿਧਾਇਕ ਸ਼ੈਰੀ ਕਲਸੀ।
ਫਿਕਰ ਨਾ ਕਰ, ਜੇ ਸਾਨੂੰ ਦਰਦ ਹੈ ਤੇ ਆਪਾਂ ਤੇਰੇ ਕੋਲ ਆਏ ਹਾਂ, ਠੀਕ ਹੈ? ਬਸ ਤਗੜੇ ਹੋ ਕੇ, ਇਹੋ ਬੇਨਤੀ ਹੈ ਸਾਡੀ, ਤਗੜੇ ਹੋ।
ਦੇਖੋ ਜੀ, ਮੈਂ ਇੱਕ ਗੱਲ ਦੱਸਣਾ ਚਾਹੁੰਦਾ ਜੀ, ਸਾਡੇ ਦਿਲਾਂ 'ਚ ਦਰਦ ਹੈ, ਸਰਕਾਰ ਇਸ ਦਰਦ ਨੂੰ ਸਮਝ ਰਹੀ ਹੈ, ਕਿਉਂਕਿ ਇਹ ਪੁਰਾਣੀਆਂ ਸਰਕਾਰਾਂ ਦਾ ਕੋਲ ਹੈ। ਜੇ ਅੱਜ ਅੱਜ ਦੀ ਗੱਲ ਕਰੀਏ, ਜੇ ਇਹ ਬੱਚੇ ਦਾ ਕੋਈ ਨੁਕਸਾਨ ਹੋਇਆ, ਇਹ ਪੁਰਾਣੇ ਸਮੇਂ ਤੋਂ ਨਸ਼ਾ ਕਰ ਰਿਹਾ ਸੀ। ਇਹਦੇ ਦੁੱਖੋਂ ਇਹਦੇ ਮਾਪੇ ਨੇ ਇਹਨੂੰ ਦੋ ਸਾਲ ਲਈ ਦੁਬਈ ਵੀ ਭੇਜ ਦਿੱਤਾ, ਦੋ ਢਾਈ ਸਾਲ ਲਈ, ਉਸ ਤੋਂ ਬਾਅਦ ਫਿਰ ਵਾਪਸੀ ਆਇਆ। ਸੋ ਕਹਿਣ ਦਾ ਭਾਵ ਸਰਕਾਰ ਰਾਤ ਦਿਨ ਮਿਹਨਤ ਕਰ ਰਹੀ ਹੈ। ਆਪਾਂ ਤੇ ਹਰ ਤਰੀਕੇ ਨਾਲ ਪੋਰਟਲ ਵਗੈਰਾ ਵੀ ਦਿੱਤੇ ਨੇ, ਨੰਬਰ ਵਗੈਰਾ ਦਿੱਤੇ ਨੇ, ਆਪਾਂ ਨਸ਼ਾ ਛਡਾਉਣ ਦੇ ਵੀ ਜਿਹੜੇ ਤਤਪਰ ਤਤਪਰ ਆਪਾਂ ਮਿਹਨਤ ਜਿਹੜੀ ਕਰ ਰਹੇ ਹਾਂ। ਸੋ ਕਹਿਣ ਦਾ ਭਾਵ ਇਹ ਹੈ ਵੀ ਰਾਤ ਦਿਨ ਆਪਾਂ ਕੰਮ ਕਰ ਰਹੇ ਹਾਂ। ਸੋ ਅੱਜ ਸਾਨੂੰ ਲੋਕਾਂ ਦੇ ਸਹਿਯੋਗ ਦੀ ਲੋੜ ਆ। ਮੈਂ ਇਹੋ ਬੇਨਤੀ ਕਹਿਣਾ ਵੀ ਕਰਦਾ ਵੀ ਤਗੜੇ ਹੋ ਕੇ ਸਹਿਯੋਗ ਦਿਓ। ਜੇ ਅੱਜ ਸਾਨੂੰ ਪਤਾ ਲੱਗਾ ਆਪਾਂ ਘਰ ਆ ਗਏ, ਜੇ ਦਰਦ ਆ ਤੇ ਆ ਗਏ। ਅੱਜ ਸਾਡੇ ਕਈ ਚੰਡੀਗੜ੍ਹ ਦੇ ਰੁਝੇਵੇਂ ਹੀ, ਐਸਐਸਪੀ ਸਾਹਿਬ ਦੀਆਂ ਮੀਟਿੰਗਾਂ ਹੀ, ਪਰ ਸਰਕਾਰ ਔਰ ਪੁਲਿਸ ਪ੍ਰਸ਼ਾਸਨ ਇਸ ਯੁੱਧ ਨਸ਼ੇ ਦੇ ਵਿਰੁੱਧ ਲਈ ਤਗੜੇ ਹੋ ਕੇ ਤਤਪਰ ਲਈ ਲੜ ਰਹੇ ਆ। ਪਰ ਮੈਂ ਇਹੋ ਬੇਨਤੀ ਕਰਦਾ ਆਪਣੇ ਆਵਾਮ ਨੂੰ, ਜਨਤਾ ਨੂੰ ਵੀ ਸਾਡਾ ਸਾਥ ਦਿਓ।
ਕੀ ਪਰਿਵਾਰ ਨੇ ਆਸ਼ਵਾਸਨ ਦਿੱਤਾ ਸਰ?
ਪਰਿਵਾਰ ਨੂੰ ਤੇ ਜੋ ਉਹਨਾਂ ਨੇ ਦੱਸਿਆ ਸੀ, ਹੈਰਾਨਗੀ ਦੀ ਗੱਲ, ਇੱਕ ਲੇਡੀਜ਼ ਜਿਹੜੀ ਉਹ ਇਸ ਕੇਸ ਦੇ ਵਿੱਚ ਇਨਵੋਲਵ ਸੀ, ਠੀਕ ਹੈ, ਉਹ ਵੀ ਚੁੱਕ ਕੇ ਹਵਾਲਾਤ 'ਚ ਦਿੱਤੀ ਹੈ। ਸੋ ਮੈਂ ਇਹੋ ਬੇਨਤੀ ਕਰਦਾ ਹੁੰਦਾ, ਜਦੋਂ ਪੁਲਿਸ ਕੋਈ ਕਾਰਵਾਈ ਕਰਦੀ ਹੈ ਨਾ, ਉਹਨੂੰ ਥੋੜਾ ਜਿਹਾ ਹਾਈਲਾਈਟ ਵੱਧ ਕਰਿਆ ਕਰੋ, ਤਾਂ ਜੋ ਕਿ ਬਾਕੀ ਜਿਹੜੇ ਗਲਤ ਅਨਸਰ ਨੇ ਨਾ, ਉਹਨਾਂ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਹੋਵੇ। ਇਹ ਜੇ ਆਪਾਂ ਇਸ ਚੀਜ਼ ਨੂੰ ਪੋਜ਼ਿਟਿਵਿਟੀ 'ਚ ਲੈ ਜਾਂਗੇ ਨਾ, ਤਾਂ ਮੈਨੂੰ ਆਸ ਹੈ ਵੀ ਆਉਣ ਵਾਲਾ ਸਮਾਂ ਜਿਹੜਾ ਪੰਜਾਬ ਦਾ ਫਿਰ ਰੰਗਲਾ।
ਹੁਣ ਗੱਲ ਗੜਸ਼ੰਕਰ ਦੀ। ਗੜਸ਼ੰਕਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਗੁਰਦੁਆਰਾ ਸਾਹਿਬ 'ਚ ਪਾਵਨ ਸਰੂਪ ਦੇ ਅੰਗ ਪਾੜੇ ਗਏ। ਪਿੰਡ ਨੂਰਪੁਰ ਜੱਟਾ ਦੇ ਗੁਰੂ ਘਰ ਦੀ ਘਟਨਾ ਦੱਸੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਗਹਿਨਤਾ ਦੇ ਨਾਲ, ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਸ਼ਾਮ ਨੂੰ ਰਹਿਰਾਸ ਸਾਹਿਬ ਕਰਨ ਵੇਲੇ ਪਤਾ ਇਸ ਦਾ ਲੱਗਿਆ ਸੀ ਕਿ ਇਸ ਪੂਰੀ ਘਟਨਾ ਨੂੰ ਅੰਜਾਮ ਮੁਲਜ਼ਮ ਦੇ ਵੱਲੋਂ ਦਿੱਤਾ ਗਿਆ। ਦੁਪਹਿਰ ਵੇਲੇ ਸਹਿਜ ਪਾਠ ਕਰਕੇ ਜੋ ਗੁਰੂ ਘਰ ਸੀ ਉਹ ਖੁੱਲਾ ਰੱਖਿਆ ਗਿਆ ਸੀ ਤੇ ਪਿੰਡ ਵਾਸੀਆਂ ਦੇ ਵੱਲੋਂ ਮਾਮਲੇ 'ਚ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਘਟਨਾ ਕੱਲ੍ਹ ਸਵੇਰੇ ਅਸੀਂ ਮਹਾਰਾਜ ਪ੍ਰਕਾਸ਼ ਕੀਤੇ ਜੀ, ਅਤੇ ਕੱਲ੍ਹ ਸਾਡੇ ਇੱਕ ਮੁੰਡੇ ਦੀ ਮੌਤ ਹੋ ਗਈ ਸੀ, ਉਹਦਾ ਅਸੀਂ ਸਹਿਜ ਪਾਠ ਉਹਦੇ ਲਈ ਅਸੀਂ ਕੱਲ੍ਹ ਗੁਰੂ ਘਰ ਖੁੱਲ੍ਹਾ ਰੱਖਿਆ ਅਤੇ ਪਹਿਲਾਂ ਉਹਨਾਂ ਦੇ ਘਰ ਪਾਠ ਕੀਤਾ, ਭੋਗ ਇੱਥੇ ਆ ਕੇ ਪਾਇਆ। ਉਹ ਮਹਾਰਾਜ ਦਾ ਸਰੂਪ ਜਿਹੜਾ ਸੀ ਅਸੀਂ ਸੁੱਖ ਆਸਣ ਕਰ ਦਿੱਤਾ, ਜਿਹੜਾ ਪ੍ਰਕਾਸ਼ ਸੀ ਉਹਦੇ ਤੋਂ ਅਸੀਂ ਭੋਗ ਪਾ ਦਿੱਤਾ।
ਕਿੰਨੇ ਕੁ ਵਜੇ ਲੱਗਦਾ ਤੁਹਾਨੂੰ, ਤੁਸੀਂ ਆਏ ਫਿਰ ਜਦ ਦੇਖਿਆ ਇਹ?
ਨੌ ਵਜੇ ਅਸੀਂ ਉਹਦੇ ਮਹਾਰਾਜ ਦਾ ਸਰੂਪ ਲੈ ਕੇ ਆਏ ਹਾਂ ਅਤੇ ਇੱਕ ਡੇਢ ਵਜੇ ਇਹ ਸਾਡੀ ਇੱਥੇ ਸਮਾਪਤੀ ਹੋਈ ਆ ਅਤੇ ਡੇਢ ਵਜੇ ਤੋਂ ਬਾਅਦ ਅਸੀਂ ਥੋੜ੍ਹੇ ਘਰ ਨੂੰ ਚਲੇ ਗਏ ਹਾਂ। ਫਿਰ ਮੁੜ ਕੇ ਆ ਕੇ ਤਿੰਨ ਵਜੇ ਅਸੀਂ ਫਿਰ ਗੁਰੂ ਘਰ ਲੋਕ ਕੀਤਾ ਅਤੇ
ਕਿੰਨੇ ਅੰਗ ਦੀ ਬੇਅਦਬੀ ਹੋਈ? ਕਿੰਨੇ?
ਹੁਣੇ ਹੈ ਜੀ ਕਿ ਦਸ ਪੰਦਰਾਂ ਵੀਹ ਵੀਹ ਵੀ ਹੋ ਸਕਦੀ, ਵੀਹ ਪੱਚੀ ਹੈਗਾ। ਅਤੇ ਉਸ ਤੋਂ ਬਾਅਦ ਅਸੀਂ ਫਿਰ ਜਾਂ ਸ਼ਾਮੀ ਰਹਿਰਾਸ ਕਰਨ ਲੱਗੇ ਆ, ਛੇ ਦਸ 'ਤੇ ਮੈਂ ਆਰੰਭ ਕਰਦਾ, ਛੇ ਪੰਦਰਾਂ 'ਤੇ, ਅਤੇ ਉਸ ਵਕਤ ਮੈਂ ਦੇਖਿਆ ਵੀ ਮੈਂ ਕਿਹਾ ਵੀ ਅੱਜ ਹੁਕਮਨਾਮਾ ਅਸੀਂ ਲਿਆ ਸਹਿਜ ਪਾਠ ਦਾ ਹੋਰ ਇਹ ਹੋਰ ਆ, ਮੈਂ ਸਵੇਰਾ ਹੁਕਮਨਾਮਾ ਕੱਢਾਂ ਜਾਂ ਹੁਕਮਨਾਮਾ ਕੱਢਣ ਲੱਗਾ ਤਾਂ ਫਿਰ ਵਿੱਚੋਂ ਪਤਾ ਲੱਗਾ ਸਾਨੂੰ ਇਹ।
ਪਿੰਡ ਸਾਢੇ ਕੁ ਨੌ ਵਜੇ ਇਨਫੋਰਮੇਸ਼ਨ ਮਿਲੀ ਸੀਗੀ ਕਿ ਪਿੰਡ ਨੂਰਪੁਰ ਜੱਟਾਂ ਦੇ ਵਿੱਚ ਜਿਹੜਾ ਸਿੰਘ ਸਭਾ ਗੁਰਦੁਆਰਾ, ਉੱਥੇ ਅ, ਅ, ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਖੰਡਿਤ ਕੀਤਾ। ਅਸੀਂ ਹੁਣ ਮੌਕੇ ਤੇ ਪਹੁੰਚੇ ਹਾਂ ਜੀ ਤੇ ਸਾਰੀ ਫੁਟੇਜ ਵਗੈਰਾ ਖੰਗਾਲ ਰਹੇ ਹਾਂ ਤੇ ਬਾਕੀ ਸਾਨੂੰ ਗੁਰਦੁਆਰਾ ਕਮੇਟੀ ਦਾ ਪੂਰਾ ਸਹਿਯੋਗ ਹੈ ਤੇ ਅਸੀਂ ਇੰਟਰਵਿਊਜ਼ ਕੰਡਕਟ ਕਰ ਰਹੇ ਹਾਂ। ਜੋ ਵੀ ਅੱਗੇ ਕਲੀਅਰ ਹੋਊਗਾ, ਉਸ ਬਾਰੇ ਤੁਹਾਨੂੰ ਦੱਸ।
ਇਸ ਗੁਰਦੁਆਰਾ ਸਾਹਿਬ ਵਿਖੇ ਬੀਤੇ ਦਿਨੀ ਪ੍ਰੋਗਰਾਮਾਂ ਦੇ ਉਪਰੰਤ ਜਦੋਂ ਗ੍ਰੰਥੀ ਸਿੰਘ ਨੇ ਜਾ ਕੇ ਦੇਖਿਆ ਤਾਂ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਕਿ ਅੰਗ ਜਿਹੜੇ ਪਾੜੇ ਗਏ ਸੀਗੇ, ਜਿਸ ਕਰਕੇ ਇਲਾਕੇ ਦੇ ਵਿੱਚ ਰੋਸ ਦੀ ਲਹਿਰ ਪਾਈ ਜਾ ਰਹੀ ਹੈ। ਉੱਥੇ ਅੱਜ ਜਿੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਅਤੇ ਇਲਾਕੇ ਦੇ ਲੋਕਾਂ ਵੱਲੋਂ ਤੇ ਕਮੇਟੀ ਮੈਂਬਰਾਂ ਨੂੰ ਮੌਕੇ ਤੇ ਪਹੁੰਚ ਕੇ ਜਿੱਥੇ ਪੁਲਿਸ ਨੂੰ ਬਿਆਨ ਵਗੈਰਾ ਦਰਜ ਕਰਵਾਏ ਜਾ ਰਹੇ ਨੇ, ਉੱਥੇ ਹੀ ਇਲਾਕੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਇਸ ਸੰਬੰਧ ਦੇ ਵਿੱਚ ਸਾਬਕਾ ਵਿਧਾਇਕ ਸੁਰਿੰਦਰ ਸਿੰਘ ਭੁੱਲੇਵਾਲ ਰਾਠਾ ਅਤੇ ਪ੍ਰਬੰਧਕ ਕਮੇਟੀ ਨੇ ਮੰਗ ਕੀਤੀ ਹੈ ਕਿ ਦੋਸ਼ੀਆਂ ਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ।